ਸਤਿ ਸ਼੍ਰੀ ਅਕਾਲ।
ਲਾਲ ਜੀ, ਦੂਜੇ ਢੰਗ ਨਾਲ ਬਣਾਓ ਸਾਰੀ ਵੀਡੀਓ।
ਇਹ ਇੱਕ ਛੌੜ ਪਾਵਾਂਗੇ ਨਾ।
ਨਾ ਜੀ।
ਕੋਈ ਚੀਜ਼ ਵੀ ਨਹੀਂ, ਠੰਡਾ ਨਹੀਂ।
ਨਹੀਂ ਨਹੀਂ ਜੀ, ਠੰਡਾ ਤਾਂ ਪੀਂਦੇ।
ਨਾ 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 ਬੀਜੀ, ਨਹੀਂ ਨਹੀਂ, ਇੱਥੋਂ ਕੱਢੋ ਤੁਹਾਡਾ ਜੀ ਸਮਾਨ ਖਾਣ ਪੀਣ ਦਾ।
ਨਹੀਂ ਨਹੀਂ, ਮੰਗਾਓ।
ਡਾਕਟਰ ਸਾਹਿਬ, ਇਹ ਰਾਸ਼ਨ
ਉਹ ਮਾੜਾ ਤਾਂ ਕਮਾਈ ਨਹੀਂ ਹੁੰਦੀ ਤੇ ਕੰਮ ਹੀ ਕਰੀ ਜਾਂਦੀ।
ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ।
ਕੰਮ ਦਿੱਤਾ ਹੁੰਦਾ ਏ।
ਇਹ ਵੀ ਰੱਖੋ ਸੈਟਿੰਗ ਕਰਕੇ ਸਾਰੀ।
ਤੇ ਉਹ ਨਿਆਣੇ ਮੰਗਦੇ ਸਾਰਾ ਕੁਝ।
ਚੜ੍ਹਦੀ ਕਲਾ ਕਰੇ ਤੁਹਾਨੂੰ ਵੀ ਰੱਬ ਜ਼ਿਆਦਾ ਜ਼ਿਆਦਾ ਭਰਾ ਕਰੇ। ਚੱਲ ਜਿੰਨੇ ਤੁਹਾਂ ਇੰਨਾ ਸੋਚਿਆ।
ਮੈਂ ਤਾਂ ਆਖਿਆ ਮੈਂ ਭਾਈ ਮੈਂ ਕੋਈ ਨਹੀਂ ਹੋਣਾ, ਰਲ ਮਿਲ ਕੇ ਸਾਰੇ ਆਪਾਂ ਪਾਲਣੇ, ਚਲੋ।
ਜਾਓ ਫਿਰ ਤੁਸੀਂ, ਤੁਹਾਨੂੰ ਕੋਲ ਹੁੰਦਾ ਮੁੜ ਕੇ ਵਾਪਸ ਮੁੜੋਗੇ ਤੁਸੀਂ, ਕਿਹਦਾ ਕੀ ਵੇਖਣਾ?
ਚਾਚੀ ਹੋਵੋ ਤਿਆਰ, ਚੱਲ ਗਏ।
ਤੁਸੀਂ ਇਹਦਾ ਕੀ ਵੇਖਣਾ ਜੇ? ਜਾਓ ਫਿਰ ਤੁਸੀਂ ਮੁੜ ਕੇ ਮੁੜ ਕੇ ਤੁਹਾਨੂੰ ਥੋੜੀ ਡੀਕਦੇ ਰਹਿਣਾ ਮੁੜ ਕੇ।
ਤੁਸੀਂ ਤੁਸੀਂ ਫੋਟੋ ਪਕੜ ਦੀ ਅੱਗੇ। ਫੋਟੋ ਵੀ ਅੱਗੇ ਅੱਗੇ।
ਕੁੜੀ ਤਿਆਰ ਨਹੀਂ ਹੁੰਦੀ।
ਠੀਕ ਹੈ, ਇਹਨਾਂ ਨੂੰ ਬੂਟ ਲੈ ਦੇਣਾ।
ਠੀਕ ਦੀ।
ਤੋਂ ਆਏ ਆ। ਅਸੀਂ ਅੰਮ੍ਰਿਤਸਰ ਤੋਂ ਆਏ ਹਾਂ।
ਲਿਆ ਪਤਾ।
ਕੀ ਆ?
ਪੱਖਾ ਲਾ ਕੇ ਦੀ ਦੂਰੋਂ ਆਏ ਹੈਲਪ ਕਰਨ ਤੇ।
ਹਾਂਜੀ, ਕੀ ਨਾਮ ਮਾਤਾ ਜੀ ਤੁਹਾਡਾ?
ਉਹਨਾਂ ਦੀ ਵੀ
ਗੁਰਮੀਤ ਕੌਰ।
ਤੇ ਕੀ ਮੁਸ਼ਕਲ ਸੀ ਪਰਿਵਾਰ ਨੂੰ ਤੇ ਅੱਜ ਕੌਣ ਆਏ ਇੱਥੇ?
ਭੈਣ ਭਰਾ ਜਿਹੜੇ ਵੀ ਚਲੋ ਉਹਨਾਂ ਗਰੀਬਾਂ ਵਾਸਤੇ, ਬੱਚਿਆਂ ਵਾਸਤੇ, ਸਹਾਇਤਾ ਵਾਸਤੇ ਆਏ ਵੀਰ। ਇਹਨਾਂ ਦੀ ਮਹਾਰਾਜ ਬੜੀ ਵੱਡੀ ਉਮਰ ਕਰੇ, ਬਹੁਤਾ ਬਹੁਤਾ ਦੇਵੇ ਹਰ ਇੱਕ। ਚਲੋ ਜਿੰਨਾ ਵੀ ਕਿਸੇ ਤੋਂ ਸਰਦਾ ਪੁੱਜਦਾ, ਬੱਚਿਆਂ ਵਾਸਤੇ ਸਹਾਇਤਾ ਕਰੇ।
ਕੁੜੀ ਵੀ ਛੋਟੀ।
ਕਿੰਨੇ ਬੱਚੇ ਸੀ ਜੀ ਜਿਹੜੇ?
ਤਿੰਨ ਆ, ਇੱਕ ਗੁੱਡੀ ਆ, ਦੋ ਕਾਕੇ ਆ। ਹਾਂਜੀ।
ਅੱਜ ਜਿਹੜੀ ਕਿਸ ਤਰ੍ਹਾਂ ਦੀ ਸੇਵਾ ਕਰਕੇ ਚੱਲੇ ਵੀਰ?
ਇਹਨਾਂ ਸੌਦਾ ਪੱਤਾ ਜੋ ਖਾਣਾ ਦਾਣਾ ਵਿੱਚ ਬੱਚਿਆਂ ਵਾਸਤੇ ਦੇ ਚੱਲੇ ਭਾਈ। ਮਹਾਰਾਜ ਇਹਨਾਂ ਦੀ ਬੜੀ ਵੱਡੀ ਉਮਰ ਕਰੇ, ਭੈਣ ਭਰਾਵਾਂ ਵੀਰਾਂ ਨੂੰ ਤੰਦਰੁਸਤੀਆਂ ਦੇਵੇ ਵਾਹਿਗੁਰੂ ਸਤਿਗੁਰੂ।
ਇਹਨਾਂ ਦੇ ਮਾਤਾ ਪਿਤਾ ਨੂੰ ਬੱਚਿਆਂ ਦੇ ਨੂੰ ਕੀ ਹੋ ਗਿਆ ਸੀ?
ਇਹਨਾਂ ਦੇ ਮਾਤਾ ਪਿਤਾ ਤੇ ਪੂਰੇ ਹੋ ਗਏ ਪਹਿਲੋਂ, ਉਂਝ ਠੀਕ ਨਹੀਂ, ਅੱਜ ਤਰ੍ਹਾਂ ਨਸ਼ੇ ਕਰਦੇ ਆ। ਉਹ ਕਰਦਾ ਸੀ ਤੇ ਪਤਾ ਨਹੀਂ ਕੈਸੂਲ ਹੀ ਕੋਈ ਖਾਦਾ ਤੇ ਉਹ ਵੀ ਮੁੜ ਕੇ ਅੱਠ ਦਸ ਦਿਨ ਦਾ ਕਰ ਰਿਹਾ, ਅਰਮਾਨ ਨਹੀਂ ਆਇਆ। ਮੁੜ ਕੇ ਇਹਨਾਂ ਦੀ ਮੰਮੀ ਨੇ ਟੀਕਾ ਹੀ ਲਵਾਇਆ ਵਾ ਤੇ ਟੀਕੇ ਤੋਂ ਹੀ ਪਤਾ ਨਹੀਂ ਕੀ ਹੋ ਗਿਆ ਈ, ਉਹ ਜ਼ਹਿਰ ਬਾਤ ਜਿਸ ਤਰ੍ਹਾਂ ਵੀ ਦਵਾਈਆਂ ਨਾਲ ਬਣ ਗਿਆ, ਤੇ ਉਹ ਵੀ ਮੁੜ ਕੇ ਇਸ ਤਰ੍ਹਾਂ ਪੂਰੇ ਹੋ ਗਏ। ਕਦੀ ਮੇਰੀ ਧੜਕਣ ਵੱਧ ਗਈ, ਕਦੀ ਮੈਨੂੰ ਸਾਹ ਚੜਨ ਡਿਆ ਪਿਆ।
ਹੁਣ ਤੁਸੀਂ ਕੀ ਲੱਗਦੇ ਹੋ ਬੱਚਿਆਂ ਦੇ, ਤੁਹਾਡੇ ਕੋਲ ਰਹਿੰਦੇ?
ਹਾਂਜੀ, ਸਾਡੇ ਕੋਲ ਰਹਿੰਦੇ। ਮੁੜ ਕੇ ਫੇਰ ਇਹਨਾਂ ਦੀ ਦਾਦੀ ਪੂਰੀ ਹੋ ਗਈ, ਦਾਦੇ ਨੂੰ ਬੁੱਲਾ ਵੱਜਾ। ਫਿਰ ਅਸੀਂ ਇੱਥੇ ਲੈ ਆਂਦੇ ਆ ਵੀ ਰੋਟੀ ਟੁੱਕ ਨਹੀਂ ਇਹਨਾਂ ਨੂੰ ਕੋਈ ਦੇਣ ਵਾਲਾ ਹੈਗਾ, ਕੋਈ ਚਾਹ ਪਾਣੀ ਨਹੀਂ ਦੇਣ ਵਾਲਾ ਹੈਗਾ। ਫਿਰ ਅਸੀਂ ਇੱਥੇ ਆਪਣੇ ਕੋਲ ਲੈ ਆਂਦੇ ਆ। ਅਸੀਂ ਮੈਂ ਇਹਨਾਂ ਦੀ ਨਾਨੀ ਲੱਗਦੀ।
ਹਾਂਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਕਸ਼ਮੀਰ ਸਿੰਘ ਸੋਤਾ, president, ਲਾਈਫ ਕੇਅਰ ਐਜੂਕੇਸ਼ਨ ਵੈਲਫੇਅਰ ਸੁਸਾਇਟੀ।
ਅੱਜ ਤੁਸੀਂ ਪਿੰਡ ਡੱਲ ਦੇ ਵਿੱਚ ਵਿਜ਼ਿਟ ਕੀਤੀ ਤੇ ਕਿਸ ਤਰ੍ਹਾਂ ਜਿਹੜਾ ਹੈ?
ਦੇਖੋ ਜੀ, ਪਿਛਲੇ ਦਿਨੇ ਸਾਨੂੰ ਇੱਕ ਨਿਊਜ਼ ਚੈਨਲ ਦੇ ਰਾਹੀਂ, ਡੱਲ ਟੀਵੀ ਨਿਊਜ਼ ਚੈਨਲ ਦੇ ਰਾਹੀਂ ਸਾਨੂੰ ਪਤਾ ਲੱਗਾ ਸੀ ਕਿ ਪਿੰਡ ਡੱਲ ਦੇ ਵਿੱਚ ਤਿੰਨ ਬੱਚੇ ਨੇ ਜਿਨ੍ਹਾਂ ਦੇ ਮਾਤਾ ਪਿਤਾ ਦੀ ਡੈਥ ਹੋ ਚੁੱਕੀ ਹੈ ਤੇ ਉਹ ਅਨਾਥ ਕਹਿ ਸਕਦੇ ਉਹਨਾਂ ਨੂੰ, ਤੇ ਉਹ ਇੱਕ ਬਜ਼ੁਰਗ ਆਪਣੇ ਨਾਨਾ ਨਾਨੀ ਕੋਲ ਰਹਿ ਰਹੇ ਨੇ ਤੇ ਘਰ ਦੇ ਜਿਹੜੇ ਹਾਲਾਤ ਨੇ ਬੜੇ ਗੁਰਬਤ ਚੋਂ ਜੀਵਨ ਜੀ ਰਹੇ ਨੇ। ਤੇ ਜਦੋਂ ਸਾਡੇ ਸੁਸਾਇਟੀ ਮੈਂਬਰਾਂ ਨੇ ਵੀਡੀਓ ਵੇਖੀ ਸੀ ਤੇ ਤੁਰੰਤ ਅਸੀਂ ਡਿਸਾਈਡ ਕੀਤਾ ਸੀ ਕਿ ਇਹਨਾਂ ਬੱਚਿਆਂ ਦੀ ਮਦਦ ਕਰਨ ਲਈ ਅਸੀਂ ਜ਼ਰੂਰ ਪਹੁੰਚਾਂਗੇ। ਸੋ ਅਸੀਂ ਸਾਰੇ ਹੀ ਲਾਈਫ ਕੇਅਰ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਦੇ ਅਹੁਦੇਦਾਰ ਤੇ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਚੋਂ ਦਸਵੰਧ ਕੱਢ ਕੇ ਇਹਨਾਂ ਬੱਚਿਆਂ ਨੂੰ ਸਹਿਯੋਗ ਕੀਤਾ। ਔਰ ਅਸੀਂ ਕਰੀਬ ਕਰੀਬ ਅਹ, ਜਿਹੜਾ ਦੋ ਤੋਂ ਢਾਈ ਮਹੀਨੇ ਦਾ ਰਾਸ਼ਨ, ਖਾਣ ਪੀਣ ਦੀਆਂ ਵਸਤਾਂ ਤੇ ਬੱਚਿਆਂ ਦੀਆਂ ਜਿਹੜੀਆਂ ਡੇਲੀ ਰੂਟੀਨ ਦੀਆਂ ਜਿਹੜੀਆਂ ਖਾਣ ਪੀਣ ਦੀਆਂ ਬਿਸਕੁਟ, ਚਿਪਸ ਵਗੈਰਾ ਤੇ ਹੋਰ ਚੀਜ਼ਾਂ ਜਿਹੜੀਆਂ ਲੈ ਕੇ ਆਏ ਆ। ਤੇ ਸਭ ਤੋਂ ਵੱਡਾ ਇਹਦੇ ਵਿੱਚ ਅਸੀਂ ਯੋਗਦਾਨ ਜਿਹੜਾ ਸਮਝਦੇ ਹਾਂ, ਉਹ ਸਾਡਾ ਪਿੰਡ ਦੇ ਮੈਨੇਜਰ ਮਨਦੀਪ ਸਿੰਘ ਜੀ, ਜੋ ਸੁਸਾਇਟੀ ਦੇ ਮੁੱਖ ਸਲਾਹਕਾਰ ਵੀ ਨੇ, ਉਹਨਾਂ ਦਾ ਮੰਨਦੇ ਹਾਂ, ਕਿਉਂਕਿ ਉਹਨਾਂ ਨੇ ਇਹਨਾਂ ਬੱਚਿਆਂ ਲਈ ਉਹ ਜਿਹੜੀ ਹੈ ਸੇਵਾ ਚੁੱਕੀ ਸੀ ਤੇ ਅਸੀਂ ਅੱਜ ਸਾਰਾ ਸਮਾਨ ਇਹਨਾਂ ਬੱਚਿਆਂ ਨੂੰ ਕਰੀਬ ਦੇ ਕੇ ਚੱਲੇ ਹਾਂ ਜੀ। ਜੀ
ਤੁਸੀਂ ਪਹਿਲਾਂ ਵੀ ਇੱਕ ਵਾਰ ਜਿਹੜੀ ਪਿੰਡ ਡੱਲ ਦੇ ਵਿੱਚ ਕਿਸੇ ਪਰਿਵਾਰ ਦੀ ਮਦਦ ਕੀਤੀ ਸੀ।
ਦੇਖੋ ਜੀ, ਸਮੇਂ-ਸਮੇਂ ਤੇ ਸਾਨੂੰ ਡੱਲ ਟੀਵੀ ਨਿਊਜ਼ ਵੱਲੋਂ ਜੋ ਨਿਊਜ਼ ਮਿਲਦੀਆਂ ਰਹਿੰਦੀਆਂ ਵੀ ਪਹਿਲਾਂ ਵੀ ਇੱਕ ਪਰਿਵਾਰ ਸੀ, ਦੋ ਕਿਲੋਮੀਟਰ ਦੂਰ ਤੋਂ ਪਾਣੀ ਭਰ ਕੇ ਲਿਆਂਦਾ ਸੀ, ਉਹਨਾਂ ਨੂੰ ਸਮਰਸੀਬਲ ਇੱਥੇ ਲਵਾ ਕੇ ਦਿੱਤਾ ਸੀ। ਫਿਰ ਇੱਕ ਬਜ਼ੁਰਗ ਜੋੜਾ ਸੀ ਜਿਨ੍ਹਾਂ ਦੇ ਵਿੱਚ ਕਮਾਈ ਦਾ ਸਾਧਨ ਕੋਈ ਨਹੀਂ, ਘਰ 'ਚ ਕਮਾਉਣ ਵਾਲਾ ਕੋਈ ਨਹੀਂ, ਉਹਨਾਂ ਨੂੰ ਵੀ ਇਸ ਡੱਲ ਪਿੰਡ ਦੇ ਵਿੱਚ ਅਸੀਂ ਰਾਸ਼ਨ ਦੇ ਕੇ ਗਏ ਹਾਂ। ਸੋ ਮੈਂ ਤੇ ਬਾਰ-ਬਾਰ ਆਪਣੀ ਸੁਸਾਇਟੀ ਮੈਂਬਰਾਂ ਤੇ ਦਾਨੀ ਸੱਜਣਾ ਦਾ ਧੰਨਵਾਦ ਕਰਦਾ ਕਿ ਜਦੋਂ ਵੀ ਅਸੀਂ ਕਿਸੇ ਲਈ ਸਹਿਯੋਗ ਉਹਨਾਂ ਕੋਲੋਂ ਮੰਗਦੇ ਆ ਤਾਂ ਉਹ ਭਰਪੂਰ ਸਹਿਯੋਗ ਕਰਦੇ ਆ ਤੇ ਅਸੀਂ ਸੁਸਾਇਟੀ ਮੈਂਬਰ ਇਹਨਾਂ ਸਾਰੇ ਹੀ ਜ਼ਰੂਰਤਮੰਦਾਂ ਤੱਕ ਪਹੁੰਚ ਕਰ ਪਾਉਂਦੇ ਹਾਂ ਜੀ।